ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ, ਘਰ ਅੱਠਵਾਂ, ਅੰਜਲੀਆਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ। ਦੁਹੂ ਵਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਗ੍ਰਹਿ ਰਾਜ ਮੈਂ ਨਰਕ ਉਦਾਸ ਕਰੋਧਾ, ਬਹੁ ਬਿਧ ਬੇਦ ਪਾਠ ਸਭ ਸੋਧਾ। ਦੇਹੀ ਮੈਂ ਜੋ ਰਹੇ ਅਲਿਪਤਾ, ਤੇ ਜਨ ਕੀ ਪੂਰਨ ਘਾਲੀਐ। ਜਾਗੈ ਸੋਤਾ ਭਰਮ ਬਿਗੋਤਾ, ਬਿਨ ਮਗਨ ਗੁਰ ਮੁਕਤੇ ਬਿਨ ਗੁਰ ਮੁਕਤ ਨਾ ਹੋਈਐ ਮੀਤਾ। ਸਾਧ ਸੰਗ ਤੂਟੈ ਹਉ ਬੰਧਨ, ਏਕੋ ਏਕ ਨਿਹਾਲੀਐ। ਕਰਮ ਕਰੈ ਤਾ ਬੰਦਾ, ਨਹਿ ਕਰੈ ਤਾ ਨਿੰਦਾ। ਮੋਹ ਮਗਨ ਮਨ ਵਿਆਪਿਆ ਚਿੰਦਾ, ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ। ਘਟ ਘਟ ਰਾਮ ਹਿਆਲੀਐ। ਸਹਸਾ ਮੈਂ ਸੰਸਾਰੈ ਮੈਂ ਸਹਸਾ ਵਿਆਪੈ। ਕਥ ਕਥਾ ਗੋਚਰ ਨਹੀਂ ਜਾਪੈ। ਜਿਸ ਬੁਝਾਈ ਸੋਈ ਬੂਝੈ, ਬਾਲਕ ਭੰਗੀ ਪਾਲੀਐ। ਛੋਡ ਬਹਿ ਤੋ ਛੂਟੈ ਨਾਹੀ, ਜੋ ਸੰਚੈ ਤੋ ਭਉ ਮਨ ਮਾਹੀ। ਇਸ ਹੀ ਮੈਂ ਜਿਸ ਕੀ ਪਤਿ ਰਾਖੈ, ਤੇ ਚਾ ਸਾਧੂ ਚੌਰ ਢਾਲੀਐ। ਜੋ ਸੂਰਾ ਤਿਸ ਹੀ ਹੋਇ ਮਰਨਾ, ਜੋ ਭਾਗੈ ਤੇ ਜੋਨੀ ਫਿਰਨਾ। ਜੋ ਵਰਤਾਈ ਸੋਈ ਭਲ ਮਾਨੈ, ਬੁਝ ਹੁਕਮੈ ਦੁਰਮਤਿ ਜਾਲੀਐ। ਜਿਤ ਜਿਤ ਲਾਵੈ ਤਿਤ ਤਿਤ ਲਗਣਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਪੂਰਨ ਸੁਖ ਦਾਤੇ, ਤੂੰ ਦਹਿ ਤਾ ਨਾਮ ਸਮਾਲੀਐ। ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜੰਤ ਇਕੱਠੈ, ਇਕ ਤੱਤਾ ਇਕ ਬੋਲਣ ਮਿੱਠੈ। ਆਤਿ ਅਦੋਤ ਪਿਆ ਉਠ ਚੱਲੈ, ਜਿਉ ਜਿਉ ਓਦ ਵਿਹਾਣੀਆਂ। ਪਾਪ ਕਰੀ ਦੜ ਸਰ ਪਰ ਮੁਠੈ, ਅਜਰਾਇਲ ਫਾੜੈ ਫਾੜ ਕੁਠੈ। ਦੋਜਖ ਪਾਏ ਸਿਰਜਨਹਾਰੈ, ਲੇਖਾ ਮੰਗੈ ਬਾਣੀਆਂ। ਸੰਗ ਨ ਕੋਈ ਭਈਆ ਬੇਵਾ, ਮਾਲ ਜੋਬਨ ਧਨ ਛੋੜ ਵੰਜੇਸਾ। ਕਰਨ ਕਰੀ ਮਨ ਜਾਤੋ ਕਰਤਾ, ਤਿਸ ਲੈ ਭੀੜੈ ਜਿਉ ਘਾਣੀਆਂ। ਖੁਸ਼ ਖੁਸ਼ ਲੈਂਦਾ ਵਤ ਪਰਾਈ, ਵੇਖੈ ਸੁਣ ਤੇਰੇ ਨਾਲ ਖੁਦਾਈ। ਦੁਨੀਆ ਲਭ ਪਿਆ ਖਾਤ ਅੰਗ ਅੰਦਰ, ਅਗਲੀ ਗੱਲਾਂ ਜਾਣੀਆਂ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਈ ਭਇਆ ਦੇਸ਼ ਲੰਮੈ। ਜਿਨ ਕੀਤਾ ਤਿਸੈ ਨਾ ਜਾਣੀ ਅੰਧਾ, ਤਾਂ ਦੁਖ ਸਹੈ ਪਰਾਣੀਆਂ। ਖਾਲਕ ਥਾਵ ਭੁੱਲਾ ਮੁੱਠਾ, ਦੁਲੀਆਂ ਖੇਲ ਬੁਰਾ ਰੁਠ ਤੁਠਾ। ਸਦਕ ਸਬੂਰੀ ਸੰਤ ਨਾ ਮਿਲਿਓ, ਬਤੈ ਆਪਣ ਭਾਣੀਆਂ। ਮੌਲਾ ਖੇਲ ਕਰੇ ਸਭ ਆਪੈ, ਇਕ ਅੱਡੈ ਇਕ ਲਹਿਰ ਬਿਆਪੈ। ਜਿਉ ਨਚਾਈ ਤਿਉ ਤਿਉ ਨੱਚਣ, ਸਿਸਰ ਕਿਰਤ ਵਿਹਾਣੀਆਂ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ, ਗੁਣ ਗੀਤਾ ਨਿਤ ਵਖਾਣੀਆਂ। ਅੰਮ੍ਰਿਤ ਨਾਮ ਦਾਨ ਨਾਨਕ, ਗੁਣ ਗੀਤਾ ਨਿਤ ਵਖਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।